ਦੇਖੋ, ਜਦੋਂ ਇੱਥੇ ਮੁਗਲ ਕਾਲ ਹੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਪੂਰਨ ਸ਼ਾਂਤਮਈ ਰਹਿ ਕੇ ਸ਼ਹਾਦਤ ਪ੍ਰਾਪਤ ਕੀਤੀ ਲਾਹੌਰ ਦੀ ਧਰਤੀ ਤੇ, ਤਤੀਆਂ ਤਵੀਆਂ ਤੇ ਵੀ ਬੈਠੇ। ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਸ਼ਹਾਦਤ ਤੋਂ ਪਹਿਲਾਂ ਆਪਣੇ ਪੁੱਤਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਗਏ ਤੇ ਗੁਰਤਾ ਗੱਦੀ ਦੇਣ ਦੇ ਸਮੇਂ ਉਹਨਾਂ ਨੇ ਪਾਤਸ਼ਾਹ ਨੂੰ ਇਹ ਵੀ ਹਦਾਇਤਾਂ ਕੀਤੀਆਂ ਸੀ ਕਿ ਅੱਜ ਤੋਂ ਬਾਅਦ ਤੁਸੀਂ ਦੋ ਤਲਵਾਰਾਂ ਧਾਰਨ ਕਰਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵਸਾਏ ਹੋਏ ਨਗਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਰੋਵਰ ਦੇ ਵਿਚਕਾਰ ਦਰਬਾਰ ਸਾਹਿਬ ਨੂੰ ਕਾਇਮ ਕੀਤਾ। ਤੇ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰੂ ਬਣੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ, ਤਾਂ ਉਹਨਾਂ ਨੇ ਫਿਰ ਦਰਬਾਰ ਸਾਹਿਬ ਦੇ ਸਨਮੁਖ sri akal takhat sahib ਨੂੰ ਕਾਇਮ ਕੀਤਾ। sri akal takhat sahib ਨੂੰ ਕਾਇਮ ਕਰਨ ਤੋਂ ਬਾਅਦ ਪਾਤਸ਼ਾਹ ਨੇ ਉੱਥੋਂ ਸਿੱਖਾਂ ਦੇ ਜਿਹੜੇ ਆਪਣੇ ਕੋਈ ਵੀ ਮਸਲੇ ਹੁੰਦੇ ਸੀ, ਉਹਨਾਂ ਨੂੰ ਉੱਥੇ ਹੀ ਸੁਲਝਾਉਣਾ ਸ਼ੁਰੂ ਕਰ ਦਿੱਤਾ। ਔਰ ਉੱਥੇ ਉਸ ਵੇਲੇ ਕੋਈ ਵੀ ਜਿਹੜਾ ਗੈਰ ਮੁਸਲਮਾਨ ਆ, ਉਹ ਹਥਿਆਰ ਨਹੀਂ ਰੱਖ ਸਕਦਾ।
ਕਿਹੜੇ ਸੰਨ ਦੀ ਹੈ ਕੋਈ ਇਹਦੀ ਗੱਲ ਹੈ?
ਇਹ ਆਪਣਾ 1606 ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਏ ਆ ਔਰ ਉਹਦੇ ਤੋਂ ਬਾਅਦ ਜਿਵੇਂ ਅਕਾਲ ਤਖਤ ਸਾਹਿਬ ਦੀ ਕਾਇਮੀ ਹੁੰਦੀ ਆ, ਤਾਂ ਉੱਥੇ ਫਿਰ ਪਾਤਸ਼ਾਹ ਨੇ ਕਿਹਾ ਵੀ ਜਿਹੜਾ ਸਾਡਾ ਸਿੱਖ ਹੈਗਾ ਉਹ ਘੋੜੇ ਦੀ ਸਵਾਰੀ ਵੀ ਕਰੂਗਾ, ਉਹ ਦਸਤਾਰ ਵੀ ਸਜਾਊਗਾ ਤੇ ਉਹ ਹਥਿਆਰਬੰਦ ਹੋਊਗਾ। ਉਹਨਾਂ ਨੇ ਬਕਾਇਦਾ ਹੁਕਮਨਾਮੇ ਸਿੱਖਾਂ ਨੂੰ ਕੱਢੇ ਕਿ ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤ ਤਨ ਸ਼ਾਸਤਰ ਸਜਾਵੋ, ਕਿ ਤਨ ਤੇ ਸ਼ਾਸਤਰ ਸਜਾਉਣੇ ਆ। ਤਾਂ ਫਿਰ ਉੱਥੇ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਕਾਇਮ ਕੀਤਾ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਾਇਮ ਕੀਤਾ। ਔਰ ਇਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਖਤ ਆ, ਜਿੱਥੇ ਸਮੇਂ-ਸਮੇਂ ਦੇ ਉੱਤੇ ਸਿੱਖਾਂ ਦੀਆਂ ਕੋਈ ਆਪਸੀ ਮੁਸ਼ਕਲਾਂ ਵਾ ਜਾਂ ਕੋਈ ਸਾਡੇ ਤੇ ਵੱਡਾ ਹਮਲਾ ਵਾ ਜਾਂ ਕੋਈ ਕੌਮ ਦੇ ਵਿੱਚ ਔਖਾ ਬਿਪਤਾ ਵਾਲਾ ਸਮਾਂ ਵਾ, ਤਾਂ sri akal takhat sahib ਦੇ ਝੰਡੇ ਦੇ ਹੇਠਾਂ ਜਿਹੜੀ ਸਿੱਖ ਕੌਮ ਆ ਇਕੱਠੀ ਹੁੰਦੀ ਰਹੀ ਆ ਤੇ ਵੱਡੀਆਂ ਤੋਂ ਵੱਡੀਆਂ ਜਿਹੜੀਆਂ ਵਿਪਤਾਵਾਂ ਵਾ, ਉਹਦਾ ਸਾਹਮਣਾ ਸਿੱਖ ਕੌਮ ਨੇ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਕੀਤਾ।
ਇਹ ਉਦੋਂ ਸਥਾਪਿਤ ਕੀਤਾ ਗਿਆ?
ਹਾਂਜੀ, ਗੁਰੂ ਅਰਜਨ ਦੇਵ ਜੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਮੀਰੀ ਪੀਰੀ ਦੇ ਮਾਲਕ ਨੇ ਜਿਹੜਾ sri akal takhat sahib ਆ ਇਹ ਕਾਇਮ ਕੀਤਾ। ਭਾਵੇਂ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਸਮੇਂ ਦੀਆਂ ਹਕੂਮਤਾਂ ਵਾ, ਉਹ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਦੀਆਂ ਰਹੀਆਂ, ਅਕਾਲ ਤਖਤ ਸਾਹਿਬ ਨੂੰ ਵੀ ਨਿਸ਼ਾਨਾ ਬਣਾਇਆ, ਪਰ ਸਿੱਖ ਜਿਹੜੇ ਹੀ ਫੇਰ ਉਹਨੂੰ ਬਣਾ ਕੇ, ਉਹ ਪੁਰਾਣਾ ਥੜਾ ਅੱਜ ਵੀ ਹੈਗਾ ਗੁਰੂ ਹਰਗੋਬਿੰਦ ਪਾਤਸ਼ਾਹ ਵਾਲਾ, ਜਦੋਂ ਆਪਾਂ ਸਨਮੁਖ ਹੁੰਨੇ ਆ। ਬਾਕੀ ਢਹਿੰਦੇ ਵੀ ਰਹੇ ਸਿੱਖ, ਬਣਾਉਂਦੇ ਵੀ ਰਹੇ। ਸਰਕਾਰ ਜਦੋਂ ਵੀ ਬਣਾਉਂਦੀ, ਸਿੱਖ ਉਹਨੂੰ ਮਨਜ਼ੂਰ ਨਹੀਂ ਕਰਦੇ। ਆਪ ਸਿੱਖਾਂ ਨੇ ਆਪ ਆਪਣੇ ਹੱਥੀਂ ਜਿਹੜਾ ਤਖਤ ਸਾਹਿਬ ਹੀ ਪਹਿਲਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਾਇਮ ਕੀਤਾ, ਬਾਅਦ ਵਿੱਚ ਜੇ ਵਕਤ-ਵਕਤ ਤੇ ਢੱਠਾ ਵੀ ਆ ਤੇ ਖਾਲਸਾ ਪੰਥ ਜਿਹੜਾ ਉਹਨੂੰ ਬਣਾਉਂਦਾ ਰਿਹਾ। ਅਕਾਲ ਤਖਤ ਸਾਹਿਬ ਸਿੱਖ ਧਰਮ ਦੇ ਵਿੱਚ ਸਰਵੋੱਚ ਤਖਤ ਆ। ਇੱਥੇ ਸਿੱਖਾਂ ਨੂੰ ਜਿੱਥੇ ਧਾਰਮਿਕ ਤੌਰ ਤੇ ਅਗਵਾਈ ਤੇ ਮਿਲਦੀ ਮਿਲਦੀ ਆ, ਉੱਥੇ ਰਾਜਸੀ ਤੌਰ ਦੇ ਉੱਤੇ ਵੀ ਗੁਰੂ ਪਾਤਸ਼ਾਹ ਨੇ ਅਗਵਾਈ ਦੇਣ ਦਾ ਕਾਰਜ ਕੀਤਾ ਹੈਗਾ।
ਕਿਉਂਕਿ sri akal takhat sahib ਦਾ ਜਿਹੜਾ ਫੈਸਲਾ ਹਰ ਸਿੱਖ ਨੂੰ ਹਰ ਮੰਨਣਾ ਪੈਂਦਾ ਹੈ, ਅਕਾਲੀ ਦਲ ਦਾ ਗਠਨ ਹੁੰਦਾ ਹੈ, ਅਕਾਲੀ ਦਲ ਇੱਕ ਬਹੁਤ ਪੁਰਾਣੀ ਰਾਜਨੀਤਿਕ ਪਾਰਟੀ ਹੈ, ਇਹ ਕਿਵੇਂ ਉਦੈ ਹੁੰਦਾ ਹੈ ਔਰ ਸਿੱਖਾਂ ਨਾਲ ਅਕਾਲੀ ਦਲ ਦਾ ਕਿਵੇਂ ਤਾਲੁਕ?
ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਦੋਂ ਚਲਾ ਗਿਆ 1849 ਈਸਵੀ ਦੇ ਵਿੱਚ, ਉਹਦੇ ਤੋਂ ਬਾਅਦ ਅੰਗਰੇਜ਼ਾਂ ਨੇ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਹੈਗੇ ਸੀ ਉਹਨਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲਿਆ ਔਰ ਇਹਨਾਂ ਗੁਰਦੁਆਰਿਆਂ ਨੂੰ ਪੱਕੇ ਤੌਰ ਤੇ ਆਪਣੇ ਕੰਟਰੋਲ ਦੇ ਵਿੱਚ ਰੱਖਣ ਦੇ ਲਈ ਉਹਨਾਂ ਨੇ ਕਿਰਦਾਰਾਂ ਤੋਂ ਬਹੁਤ ਹੀ ਡਿੱਗੇ ਹੋਏ ਜਿਹੜੇ ਮਹੰਤ ਸੀ ਉਹ ਗੁਰਦੁਆਰਿਆਂ ਦੇ ਵਿੱਚ ਬਹਾਲ ਤੇ, ਜਿਵੇਂ ਨਨਕਾਣਾ ਸਾਹਿਬ ਦਾ ਸਾਕਾ ਵੀ ਵਾਪਰਦਾ ਜਾਂ ਹੋਰ ਵੀ ਵਾਪਰਦਾ। ਤਾਂ ਸਿੰਘ ਸਭਾ ਲਹਿਰ ਉੱਠੀ। ਸਿੰਘ ਸਭਾ ਲਹਿਰ ਨੇ ਜਿੱਥੇ ਸਿੱਖ ਕੌਮ ਨੂੰ ਹੋਰ ਕਈ ਪੱਖਾਂ ਤੋਂ ਸੁਚੇਤ ਕੀਤਾ, ਉੱਥੇ ਨਾਲ ਦੀ ਨਾਲ ਉਹਨਾਂ ਨੇ ਸਿੱਖਾਂ ਦੇ ਵਿੱਚ ਇੱਕ ਚਿਣਗ ਪੈਦਾ ਕੀਤੀ ਵੀ ਜਿਹੜੇ ਗੁਰਦੁਆਰਾ ਸਾਹਿਬ ਹੈਗੇ ਆ, ਇਹਦੇ ਅੰਦਰ ਦਾ ਜਿਹੜਾ ਪ੍ਰਬੰਧ ਹੈ ਸਿੱਖਾਂ ਦੇ ਕੋਲ ਚਾਹੀਦਾ, ਨਾ ਕਿ ਮਹੰਤਾਂ ਦੇ ਕੋਲ ਚਾਹੀਦਾ, ਕਿਉਂਕਿ ਮਹੰਤ ਪਰਸਨਲੀ ਆ, ਸਿੱਖਾਂ ਦਾ ਮਤਲਬ ਆ ਸਮੁੱਚੀ ਕੌਮ। ਤਾਂ ਸਿੰਘ ਸਭਾ ਲਹਿਰ ਦੇ ਵਿੱਚੋਂ ਗੁਰਦੁਆਰਾ ਸੁਧਾਰ ਲਹਿਰ ਉੱਠਦੀ ਆ। ਉਹ ਗੁਰਦੁਆਰਾ ਜਿਹੜੇ ਸੁਧਾਰ ਲਹਿਰ ਵਾਲੇ ਸੀ, ਉਹਨਾਂ ਨੇ ਛੋਟੇ-ਛੋਟੇ ਜਥਿਆਂ ਦੇ ਵਿੱਚ ਆਪਣੇ ਆਪ ਨੂੰ ਜਥੇਬੰਦਕ ਕੀਤਾ। ਇਹ ਗੱਲ ਕੋਈ 1920-21 ਦੇ ਕਰੀਬ ਦੀ ਆ। ਉਹ ਜਦੋਂ ਆਪਣੇ ਆਪ ਨੂੰ ਜਥੇਬੰਦਕ ਕਰਦੇ ਤੇ ਕੁਝ ਜਥਿਆਂ ਦੇ ਨਾਮ ਜਿਵੇਂ ਗੜਗੱਜ ਅਕਾਲੀ ਜਥਾ, ਮਾਝੇ ਵਾਲਾ ਜਥਾ, ਉਹ ਜਿਹੜੇ ਜਥਿਆਂ ਦੇ ਨਾਮ ਅਕਾਲੀ ਜਥੇ ਪਏ। ਤੇ ਜਦੋਂ ਐਸਜੀਪੀਸੀ ਹੋਂਦ ਦੇ ਵਿੱਚ ਆ ਗਈ ਸਿੱਖਾਂ ਦੀ ਜਦੋਜਹਿਦ ਦੇ ਨਾਲ ਗੁਰਦੁਆਰਾ ਸੁਧਾਰ ਲਹਿਰ ਚੋਂ, ਫਿਰ ਐਸਜੀਪੀਸੀ ਨੂੰ ਇੱਕ ਹਰਾਵਲ ਦਸਤੇ ਦੀ ਲੋੜ ਸੀ ਜਿਹੜਾ ਐਸਜੀਪੀਸੀ ਦੇ ਕੰਮਾਂ ਨੂੰ ਅੱਗੇ ਤੋਰ ਸਕੇ ਔਰ ਉਹਨਾਂ ਦੀ ਸੁਰੱਖਿਆ ਕਰੇ। ਉਸ ਵੇਲੇ ਫਿਰ 1920 ਦੇ ਵਿੱਚ sri akal takhat sahib ਦੀ ਧਰਤੀ ਤੇ 14 ਦਸੰਬਰ ਦਾ ਦਿਨ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਉੱਤੇ ਕਾਇਮ ਕੀਤਾ ਗਿਆ, ਕਿਉਂਕਿ ਅਕਾਲ ਦਾ ਤਖਤ ਰੱਬ ਦਾ ਤਖਤ, ਅਕਾਲੀ ਜਿਹੜਾ ਅਕਾਲ ਪੁਰਖ ਨੂੰ ਮੰਨਣ ਵਾਲਾ ਤੇ ਅਕਾਲ ਪੁਰਖ ਨੂੰ ਮੰਨਦਿਆਂ ਹੋਇਆਂ ਸਾਰਿਆਂ ਦੇ ਵਿੱਚ ਰੱਬ ਨੂੰ ਵੇਖ ਕੇ ਗੁਰੂ ਪਾਤਸ਼ਾਹ ਦੇ ਦਿੱਤੇ ਹੋਏ ਸਿਧਾਂਤਾਂ ਦੇ ਮੁਤਾਬਕ ਜਿਹੜਾ ਚੱਲਦਾ ਉਹਨੂੰ ਅਕਾਲੀ ਕਿਹਾ ਜਾਂਦਾ। ਤੋ sri akal takhat sahib ਤੇ ਅਕਾਲੀ ਦਲ ਦੀ ਕਾਇਮੀ ਹੋਈ ਆ। ਇਸ ਕਰਕੇ ਹਮੇਸ਼ਾ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ sri akal takhat sahib ਨੂੰ ਸਮਰਪਿਤ ਰਿਹਾ। ਸਥਿਤੀਆਂ ਪਰਿਸਥਿਤੀਆਂ ਭਾਵੇਂ ਸਮੇਂ-ਸਮੇਂ ਦੇ ਉੱਤੇ ਕਿਹੋ ਜਿਹੀਆਂ ਵੀ ਹੋਣ, ਪਰ ਹਰ ਅਕਾਲੀ ਆਪਣੇ ਆਪ ਨੂੰ ਗੁਰੂ ਦੇ ਅੱਗੇ ਜਵਾਬਦੇਹ ਮੰਨਦਾ ਤੇ ਗੁਰੂ ਪਾਤਸ਼ਾਹ ਨੂੰ ਨਤਮਸਤਕ ਹੁੰਦਾ ਹੈਗਾ।
ਤੇ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਅਕਾਲੀ ਦਲ ਚ ਆਣਾ ਔਰ ਅਕਾਲੀ ਦਲ ਵਿੱਚ ਵੀ ਇੱਕ ਰੈਵੋਲੂਸ਼ਨ ਲਿਆਣਾ, ਉਹ ਕਿਵੇਂ ਸ਼ੁਰੂ ਹੋਇਆ, ਇਸ ਚੀਜ਼ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਨਹੀਂ, ਦੇਖੋ ਜੀ, ਅਕਾਲੀ ਦਲ ਦੇ ਵਿੱਚ ਤੇ ਵੈਸੇ ਤੇ ਹਮੇਸ਼ਾ ਤੋਂ ਇੱਕ ਖੁੱਲੀ ਭਰਤੀ ਰਹੀ ਆ। ਉੱਥੇ ਤੇ ਇਹੋ ਹੀ ਹੁੰਦਾ ਸੀ ਵੀ ਜਿਹੜਾ ਬੰਦਾ ਸਾਬਤ ਸੂਰਤ ਆ, ਜਿਹੜਾ ਬੰਦਾ ਗੁਰੂ ਪੰਥ ਦੇ ਸਿਧਾਂਤਾਂ ਨੂੰ ਮੰਨਦਾ ਵਾ, ਅਪਣਾਇਆ ਵਾ, ਉਹ ਅਕਾਲੀ ਦਲ ਦੇ ਵਿੱਚ ਆ ਸਕਦਾ। ਤੇ ਜਿਵੇਂ ਜਿਵੇਂ ਕੋਈ ਫਿਰ ਪਾਰਟੀ ਦੇ ਵਿੱਚ ਮਿਹਨਤ ਕਰਦਾ ਵਾ, ਉਹ ਫਿਰ ਅੱਗੇ ਵੱਧਦਾ ਰਹਿੰਦਾ। ਇਸੇ ਤਰ੍ਹਾਂ ਬਹੁਤ ਸਾਰੇ ਲੀਡਰ ਆਏ ਆ ਔਰ ਇਸੇ ਤਰ੍ਹਾਂ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਆਏ ਆ ਤੇ ਉਹਨਾਂ ਨੇ ਵੀ ਆਣ ਕੇ, ਕਿਉਂਕਿ ਪੰਜ ਵਾਰ ਦੇ ਮੁੱਖ ਮੰਤਰੀ ਆ, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਆ, ਤੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਣ ਕੇ ਜਿਵੇਂ ਆਪਾਂ ਜਾਣਦੇ ਹੀ ਆ ਕਿ ਜਦੋਂ ਅਕਾਲੀਆਂ ਦੀ ਸਰਕਾਰ ਆਉਂਦੀ ਆ ਤੇ ਜਿਹੜੀਆਂ ਸਾਡੀਆਂ ਇਹ ਜੰਗੀ ਯਾਦਗਾਰਾਂ, ਜਿਵੇਂ ਚੱਪੜ ਚਿੜੀ ਆ, ਇਹ ਜਦੋਂ ਸ਼ਤਾਬਦੀ ਆਈ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ, ਉਹਦੇ ਤੋਂ ਪਹਿਲਾਂ ਚੱਪੜ ਚਿੜੀ ਦਾ 300 ਸਾਲਾ ਜਿਹੜਾ ਆਪਣਾ ਸਰਹੰਦ ਫਤਿਹ ਦਿਹਾੜਾ ਆ, ਉਸ ਵੇਲੇ ਅਕਾਲੀ ਦਲ ਨੇ ਇਹ ਫਰਕ ਹੁੰਦਾ। ਦੇਖੋ, ਰਾਜ ਭਾਗ ਦੀ ਕਿਉਂ ਲੋੜ ਆ? ਜਦੋਂ ਸਾਡੀ ਆਪਣੀ ਕਿਤੇ ਸਰਕਾਰ ਹੋਊਗੀ ਤੇ ਉਦੋਂ ਤੁਹਾਡੇ ਕੰਮ ਹੋਣਗੇ। ਚੱਪੜ ਚਿੜੀ ਦੀ ਯਾਦਗਾਰ ਕਾਇਮ ਕੀਤੀ ਗਈ। ਫਿਰ ਕੋਪਰ ਹੀੜਾ ਜਿੱਥੇ ਵੱਡਾ ਘੱਲੂਘਾਰਾ ਆਇਆ, ਇਹ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਬਣਦਾ। ਫਿਰ ਜਿੱਥੇ ਛੋਟਾ ਘੱਲੂਘਾਰਾ ਹੋਇਆ ਵਾ ਕਾਹਨੂੰਵਾਨ ਦੀ ਛੰਭ, ਉੱਥੇ ਯਾਦਗਾਰ ਬਣਦੀ ਆ। ਫਿਰ ਜਿਹੜਾ ਦਰਬਾਰ ਸਾਹਿਬ ਦਾ ਹੈਗਾ ਵਾ ਆਪਣਾ ਪੂਰਾ ਮਾਰਗ, ਵਿਰਾਸਤੀ ਮਾਰਗ ਆਪਾਂ ਨੂੰ ਕਹਿੰਦੇ, ਇਹ ਵੀ ਅਕਾਲੀ ਸਰਕਾਰ ਦੇ ਵੇਲੇ ਹੋਇਆ। ਤੋਂ ਬਹੁਤ ਸਾਰੇ ਜਿਹੜੇ ਕੰਮ ਵੀ ਹੈਗੇ ਆ, ਜਦੋਂ ਸਾਡੀ ਅਕਾਲੀ ਦਲ ਦੀ ਕੋਈ ਸਰਕਾਰ ਬਣੀ ਆ ਤੇ ਉਹਨਾਂ ਨੇ ਕੀਤੇ ਵੀ, ਕਿਉਂਕਿ ਆਪਾਂ ਸਭ ਜਾਣਦੇ ਆ ਫਰਕ ਬਹੁਤ ਹੁੰਦਾ।
ਪ੍ਰਕਾਸ਼ ਸਿੰਘ ਬਾਦਲ ਦੇ ਰੋਲ ਨੂੰ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ, ਅਕਾਲੀ ਦਲ ਨੂੰ ਉੱਪਰ ਚੱਕਣ 'ਚ?
ਦੇਖੋ, ਇੱਥੇ ਦੋਨੇ ਪੱਖ ਆ। ਕੁਝ ਲੋਕ ਤੇ ਇਹ ਸਮਝਦੇ ਆ ਭਈ ਜਿਹੜੇ ਤੇ ਕੰਮ ਦੇ ਪੱਖੋਂ ਦੀ ਗੱਲ ਆ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਬਹੁਤ ਬਾਖੂਬੀ ਕੰਮ ਜਿਹੜੇ ਉਹ ਕੀਤੇ ਆ ਔਰ ਯਾਦਗਾਰਾਂ ਬਣਾਈਆਂ ਵਾ। ਫਿਰ ਗੁਰਦੁਆਰੇ
ਮਤਲਬ ਉਹਨਾਂ ਦੇ ਟਾਈਮ ਤੁਸੀਂ ਸਮਝਦੇ ਹੋ ਅਕਾਲੀ ਦਲ ਰਿਵਾਈਵ ਹੋਇਆ ਹੋਰ ਚੰਗੀ ਤਰ੍ਹਾਂ?
ਅਕਾਲੀ ਦਲ ਹੋਇਆ, ਪਰ ਕੁਝ ਜਿਹੜੇ ਦੂਜੀ ਸੋਚ ਵਾਲੇ ਆ, ਹੌਲੀ ਹੌਲੀ ਜਿਹੜੇ ਸਾਡੇ ਅਕੀਦੇ ਸੀ, ਜਿਹੜੇ ਪੰਥਕ ਏਜੰਡਾ ਸੀ ਜਿਹੜਾ, ਉਹ ਕਿਤੇ ਨਾ ਕਿਤੇ ਠੀਕ ਆ, ਵਿਕਾਸ ਪੱਖੋਂ ਤੇ ਅਕਾਲੀ ਦਲ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਅੱਜ ਜਿੰਨੀਆਂ ਵੀ ਸਰਕਾਰਾਂ ਆਈਆਂ, ਇਹ ਕੀ ਮੁਕਾਬਲਾ ਕਰਨਗੀਆਂ? ਪਰ ਕੁਝ ਲੋਕ ਇਹ ਸਮਝਦੇ ਆ ਤੇ ਮੰਨਦੇ ਆ ਵੀ ਇਹਨਾਂ ਦੇ ਵੇਲੇ ਜਦੋਂ ਅਸੀਂ ਪੰਥਕ ਏਜੰਡਿਆਂ ਨੂੰ ਛੱਡਿਆ ਤੇ ਹੌਲੀ ਹੌਲੀ ਪੰਥਕ ਏਜੰਡਿਆਂ ਨੂੰ ਛੱਡਣ ਕਰਕੇ ਸਾਡੀ ਜਿਹੜੀ ਪਕੜ ਹਮੇਸ਼ਾ ਰਹਿਣੀ ਚਾਹੀਦੀ ਸੀ ਪੰਥ ਦੇ ਉੱਤੇ, ਉਹ ਢਿੱਲੀ ਪੈ ਗਈ। ਤੇ ਉਹ ਬਾਦਲ ਸਾਹਿਬ ਜਿਹੜੇ ਸਰਦਾਰ sukhbir singh badal ਸਾਹਿਬ ਆ, ਜਿੱਦਣ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਆ ਤੇ ਉਹ ਉੱਥੇ ਮੰਨ ਕੇ ਵੀ ਆਏ ਆ। ਉੱਥੇ ਉਹਨਾਂ ਨੇ ਇੱਕ ਸਵਾਲ ਵੀ ਕੀਤਾ ਹੈ ਪੰਥਕ ਏਜੰਡੇ ਵਾਲਾ, ਤੇ ਉਹਨਾਂ ਨੇ ਜਵਾਬ ਉਹਦਾ ਹਾਂ ਦੇ ਵਿੱਚ ਹੀ ਦਿੱਤਾ। ਤੋ ਅਸੀਂ ਤੇ ਇਹ ਆਸ ਕਰਦੇ ਹਾਂ ਵੀ ਹੁਣ ਮੌਜੂਦਾ ਸਮੇਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਇਹ ਆਪਣੇ ਅਸਲੀ ਰੂਪ, ਅਸਲ ਪੰਥਕ ਏਜੰਡੇ ਦੇ ਵਿੱਚ ਆਵੇ ਤੇ ਪੰਜਾਬ ਦੇ ਵਿੱਚ ਤੇ ਵੇਖੋ ਅਕਾਲੀ ਦਲ ਦੀ ਲੋੜ ਹੈ ਜਾਂ ਇਹਨੂੰ ਆਪਾਂ ਦਰਕਨਾਰ ਨਹੀਂ ਕਰ ਸਕਦੇ।
ਮੈਂ ਇੱਕ ਦੋ ਚੀਜ਼ਾਂ ਸਮਝਣਾ ਚਾਹੁੰਦਾ। ਪ੍ਰਕਾਸ਼ ਸਿੰਘ ਬਾਦਲ ਜਦੋਂ ਅਕਾਲੀ ਦਲ ਬਣਿਆ, ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਰਕਾਰ ਬਣੀ ਔਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਰੁਤਬਾ ਅਲੱਗ ਸੀਗਾ, ਵੱਡੇ ਲੀਡਰ ਮੰਨੇ ਜਾਂਦੇ ਨੇ ਇੰਡੀਆ ਦੇ, ਪੰਜਾਬ ਦੇ ਨਹੀਂ ਇੰਡੀਆ ਦੇ। ਤੁਹਾਨੂੰ ਲੱਗਦਾ ਕਿ ਉਹਨਾਂ ਦੇ ਟਾਈਮ 'ਚ ਅਕਾਲੀ ਦਲ ਇੱਕ ਪਾਵਰਫੁਲ ਪਾਰਟੀ ਬਣ ਕੇ ਰੀਜਨਲ ਪਾਰਟੀ ਦੇ ਉੱਭਰੀ?
ਦੇਖੋ, ਠੀਕ ਆ ਕਿ ਜਿਹੜੀਆਂ ਸਰਕਾਰਾਂ ਹੰਢਾਈਆਂ ਗਈਆਂ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੇ ਉੱਤੇ ਇਹ ਸੱਤਾ ਦੇ ਨੇੜੇ ਵੀ ਚਲ ਗਏ ਔਰ ਸੱਤਾ ਇਹਨਾਂ ਦੇ ਕੋਲ ਵੀ ਆਈ। ਉਹਦੇ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਉਹ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਪਰ ਜਿਹੜਾ ਅਕਾਲੀ ਦਲ ਆ ਇਹ ਸਿਰਫ ਜਿਵੇਂ ਅੱਜ ਕੱਲ੍ਹ ਸਰਦਾਰ sukhbir singh badal ਹੋਣੀ ਵੀ ਇਹ ਗੱਲ ਕਹਿੰਦੇ ਆ, ਇਹ ਸਿਰਫ ਕੋਈ ਸੱਤਾ ਲਈ ਨਹੀਂ ਆ, ਸਾਡੇ ਲਈ ਪਹਿਲ ਪੰਥ ਆ, ਪ੍ਰਥਮ ਪੰਥ ਆ, ਤੇ ਪ੍ਰਥਮ ਪਹਿਲ ਪੰਥ ਨੂੰ ਮੰਨਦਿਆਂ ਆ ਪੰਥ ਦੇ ਏਜੰਡੇ ਆ ਤੇ ਪੰਥ ਦੇ ਹਿੱਤ ਆ। ਜੇ ਤੇ ਅਸੀਂ ਉਹਨਾਂ ਹਿੱਤਾਂ ਨੂੰ ਬਿਲਕੁਲ ਆਪਣੇ ਨਾਲ ਨਾਲ ਚੱਲ ਰਹੇ ਆ, ਅਕਾਲੀ ਦਲ ਜਿਹੜਾ ਜਦੋਂ ਸੱਤਾ ਕਰੂਗਾ ਫਿਰ ਉਹ ਪੰਥ ਤੇ ਪੰਜਾਬ ਦੇ ਪ੍ਰਥਮ ਮੁੱਦਿਆਂ ਨੂੰ ਪਹਿਲ ਦੇ ਰੱਖ ਕੇ ਕਰਦਾ ਵੀ ਆ। ਤੋ ਅਕਾਲੀ ਦਲ ਜਿਹੜਾ ਵਾ ਇਹਦੇ ਲਈ ਪ੍ਰਥਮ ਪੰਥ ਆ। ਜਦੋਂ ਪ੍ਰਥਮ ਪੰਥ ਦੀ ਗੱਲ ਆਊਗੀ ਨਾ, ਉਹਦੇ ਵਿੱਚ ਸਾਰੇ ਭਾਈਚਾਰੇ ਵੀ ਆ ਜਾਂਦੇ ਆ। ਪੰਜਾਬ ਦੀ ਜਦੋਂ ਗੱਲ ਆਊ, ਕਿਉਂਕਿ ਸਿੱਖਾਂ ਦਾ ਕੁਛ ਜਿਹੜਾ ਵਿਰਸਾ ਉਹ ਹੈ ਹੀ ਇਦਾਂ ਦਾ ਵਾ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਇੱਥੇ ਕੋਈ ਮੇਰ ਤੇਰ ਹੈ ਹੀ ਨਹੀਂ। ਅਸੀਂ ਸੇਧ ਜਿਹੜੀ ਲੈਂਦੇ ਆ ਸ਼ੇਰੇ ਪੰਜਾਬ ਤੋਂ ਲੈਂਦੇ ਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਜਦੋਂ ਰਾਜ ਹੋਇਆ ਵਾ ਤੇ ਜੇ ਦਰਬਾਰ ਸਾਹਿਬ ਨੂੰ ਸੋਨਾ ਲੱਗਾ ਤੇ ਵਿਸ਼ਵ ਕਾਸ਼ੀਨਾਥ ਮੰਦਿਰ ਨੂੰ ਵੀ ਲੱਗਾ ਤੇ ਜਿਹੜੀ ਲਾਹੌਰ ਦੀ ਮਸਜਿਦ ਹੈਗੀ ਸੁਨਹਿਰੀ ਮਸਜਿਦ ਉਹਨੂੰ ਵੀ ਲੱਗਾ। ਤੋ ਸਾਰਿਆਂ ਦੇ ਹੱਕ ਬਰਾਬਰ ਹੀ। ਉਹਦੇ ਨੂੰ ਸੇਧ ਮੰਨ ਕੇ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਚੱਲਦੀਆਂ, ਪੰਥਕ ਏਜੰਡੇ ਤੇ ਰਹਿੰਦਿਆਂ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕਦੇ ਹਾਂ ਤੇ ਸਰਬੱਤ ਦੇ ਭਲੇ ਦੇ ਰਾਜ ਜਿਹੜੇ ਕਾਰਜ ਆ ਉਹ ਕਰ ਸਕਦੇ ਹਾਂ। ਤੋ ਅਕਾਲੀ ਦਲ ਜਿਹੜਾ ਉਹਦਾ ਇਹੋ ਹੀ ਏਜੰਡਾ ਵਾ, ਇਹੋ ਹੀ ਤੈਅ ਹੁੰਦਾ ਰਿਹਾ।
sukhbir badal ਦੇ ਰਹਿੰਦਿਆਂ ਪਾਰਟੀ 'ਚ ਵਿਦਰੋਹ ਵੀ ਹੋਇਆ, ਅਲੱਗ ਵੀ ਹੋਏ ਕਈ ਲੀਡਰ, ਉਸ ਤੋਂ ਬਾਅਦ ਡੈਮੇਜ ਕੰਟਰੋਲ ਵੀ ਹੋਇਆ। sukhbir badal ਉਹਨਾਂ ਦੇ ਟਾਈਮ 'ਚ ਕਿਵੇਂ ਦੇਖਦੇ ਹੋ ਅਕਾਲੀ ਦਲ?
ਦੇਖੋ, ਜਿੱਥੋਂ ਤੱਕ ਪਰਸਨਲੀ ਸਰਦਾਰ sukhbir singh badal ਹੋਣਾਂ ਦੀ ਗੱਲ ਆ, ਸਰਦਾਰ sukhbir singh badal ਹੋਣੀ ਕੁਛ ਮੁੱਦਿਆਂ ਦੇ ਉੱਤੇ ਤੇ ਸਪਸ਼ਟ ਆ। ਜਿਵੇਂ ਜਦੋਂ ਐਤਕੀ ਲੋਕ ਸਭਾ 2024 ਦੇ ਵਿੱਚ ਆਈ ਆ ਤੇ ਗੱਠਜੋੜ ਦੀਆਂ ਗੱਲਾਂ ਜਿਹੜੀਆਂ ਉਹ ਬਹੁਤ ਖੂਬ ਚੱਲੀਆਂ ਆ। ਜਿਵੇਂ ਰੱਖੜਾ ਸਾਹਿਬ ਦੇ ਭਰਾ ਜਿਹੜੇ ਆ ਉਹਨਾਂ ਨੇ ਧਾਲੀਵਾਲ ਸਾਹਿਬ ਨੇ ਜਿਹੜੀ ਇੱਕ ਸਟੇਟਮੈਂਟ ਵੀ ਦਿੱਤੀ ਸੀ ਵੀ 4-5 ਜਾਂ 5-6 ਤੇ ਸੈਟਲਮੈਂਟ ਵੀ ਹੁੰਦੀ, ਪਰ ਇਹ ਮੰਨੇ ਨਹੀਂ। ਹੁਣ ਨਾ ਮੰਨਣ ਦੇ ਕੀ ਕਾਰਨ ਨੇ? ਉਹ ਏਜੰਡਾ ਹੈ ਸਿੱਖਾਂ ਦਾ। ਉਹ ਏਜੰਡਾ ਕੀ ਆ, ਇਕੱਲੇ ਸਿੱਖਾਂ ਦਾ ਵੀ ਨਹੀਂ ਆ, ਅਸੀਂ ਤਾਂ ਮੰਨਦੇ ਸਾਰਿਆਂ ਦਾ ਹੀ ਆ। ਇੱਕ ਤੇ ਬੰਦੀ ਸਿੰਘਾਂ ਦੀ ਰਿਹਾਈ, ਦੂਜਾ ਸਰਦਾਰ sukhbir singh badal ਹੋਣਾਂ ਨੇ ਜਾਂ ਇਹਨਾਂ ਦੀ ਲੀਡਰਸ਼ਿਪ ਨੇ ਰੱਖਿਆ ਜਿਹੜਾ ਗੁਰਦੁਆਰਿਆਂ ਦੇ ਵਿੱਚ ਸਰਕਾਰੀ ਦਖਲ ਦਿੱਤਾ ਜਾ ਰਿਹਾ, ਤੇ ਜਾਂ ਜਿਹੜਾ ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਵਾ ਤੇ ਕਿਸਾਨੀ ਦੇ ਆਪਣੇ ਮੁੱਦੇ ਆ, ਇਹ ਜਿਹੜੇ ਮੁੱਦੇ ਹੈਗੇ ਸੀ ਇਹਨਾਂ ਮੁੱਦਿਆਂ ਨੂੰ ਛੱਡ ਕੇ ਇਹਨਾਂ ਨੇ ਸਮਝੌਤੇ ਨੂੰ ਤਰਜੀਹ ਜਿਹੜੀ ਆ ਉਹ ਨਹੀਂ ਦਿੱਤੀ। ਤੋ ਇੱਥੋਂ ਤੇ ਵੇਖੋ ਸਰਦਾਰ sukhbir singh badal ਦੀ ਸੋਚ ਤੇ ਬਿਲਕੁਲ ਸਪਸ਼ਟ ਹੁੰਦੀ ਆ ਤੇ ਸਾਹਮਣੇ ਆਉਂਦੀ ਆ ਵੀ ਉਹਨਾਂ ਲਈ ਪ੍ਰਥਮ ਪੰਥ ਆ ਤੇ ਉਹਨਾਂ ਲਈ ਪ੍ਰਥਮ ਪੰਜਾਬ ਆ। ਉਹਨਾਂ ਨੇ ਇਹ ਏਜੰਡੇ ਜੇ ਨਹੀਂ ਮੰਨੇ ਗਏ ਤੇ ਉਹਨਾਂ ਨੇ ਸਮਝੌਤਾ ਨਹੀਂ ਕੀਤਾ। ਬਾਕੀ ਦੇਖੋ ਸਰਦਾਰ sukhbir singh badal ਆ ਜਿਹੜੇ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਉਹ sri akal takhat sahib ਤੇ ਜਿੱਦਣ ਤਨਖਾਹ ਲੱਗੀ ਆ ਔਰ ਪੂਰਨ ਨਿਮਰਤਾ ਦੇ ਨਾਲ ਪਾਤਸ਼ਾਹ ਦੇ ਅੱਗੇ, ਭਾਵੇਂ ਕਿ ਲੱਤ ਦੇ ਉੱਤੇ ਸੱਟ ਹੈਗੀ ਸੀ, ਉਹਨਾਂ ਦੇ ਲਈ ਬਹਿਣਾ ਜਾਂ ਖਲੋਣਾ ਬੜਾ ਔਖਾ ਸੀ, ਪਰ 2.5-3 ਘੰਟੇ ਉਹ ਜਿਸ ਤਰੀਕੇ ਨਾਲ ਹੱਥ ਜੋੜ ਕੇ ਖੜੇ ਰਹੇ, ਜਿਹੜਾ ਗੁਰੂ ਪਾਤਸ਼ਾਹ ਦੇ ਬਚਨ ਹੈਗਾ ਨਾ ਵੇਖੋ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਜਿਹੜਾ ਵੀ ਸਿੱਖ ਉਹ ਕਿਸੇ ਵੀ ਪਾਰਟੀ ਦਾ, ਜਿੰਨਾ ਜ਼ਿਆਦਾ ਝੁਕ ਜੂਗਾ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤਖਤ ਦੇ ਅੱਗੇ, ਤੇ ਗੁਰੂ ਪਾਤਸ਼ਾਹ ਉਹਨੂੰ ਉਨਾ ਹੀ ਜ਼ਿਆਦਾ ਉੱਚਾ ਚੁੱਕ ਲੈਂਦੇ। ਗੱਲ ਤੇ ਅੰਦਰੋਂ ਤੇ ਬਾਹਰੋਂ ਝੁਕਣ ਦੀ ਆ। ਤੋ ਸਰਦਾਰ sukhbir singh badal ਦਾ ਜਿਹੜਾ ਅੱਜ ਦਾ ਆਪਾਂ ਦੇਖ ਰਹੇ ਹਾਂ, ਤੇ ਉਹ ਤੇ ਸਾਡੇ ਸਾਹਮਣੇ ਹੀ ਆ ਵੀ ਉਹਨਾਂ ਨੇ ਪਾਤਸ਼ਾਹ ਦੇ ਦਰ ਦੇ ਅੱਗੇ ਆਪਣੇ ਆਪ ਨੂੰ ਝੁਕਾਇਆ ਵਾ।
ਇਸੇ ਤੇ ਮੈਂ ਆਵਾਂਗਾ ਕੁਲਦੀਪ ਜੀ ਕਿ ਇੱਕ ਤਾਂ ਪਾਰਟੀ 'ਚ ਰਿਵੋਲਟ, ਹੁਣ ਜਿਹੜਾ ਹਮਲਾ ਹੋਇਆ ਸੇਵਾਦਾਰ ਬਣ ਕੇ, ਸੇਵਾਦਾਰ ਬਣੇ ਹੋਏ ਸੀ, ਕਿਆ sukhbir singh badal ਸੰਭਾਲ ਪਾਣਗੇ ਪਾਰਟੀ ਨੂੰ, ਅਕਾਲੀ ਦਲ ਨੂੰ, ਜਾਂ ਲੱਗਦਾ ਕਿ ਇਹ ਚੀਜ਼ ਉਹਨਾਂ ਨੂੰ ਅੱਗੇ ਹੈਲਪ ਕਰੇਗੀ, ਜਾਂ ਲੱਗਦਾ ਕੀ ਹੈ ਕਿ ਪੂਰੇ ਅਕਾਲੀ ਦਲ ਵਿੱਚ ਅਟੈਕ ਤੇ ਰਿਵੋਲਟ, sukhbir singh badal ਇੰਨੇ ਕਾਬਿਲ ਹੈਗੇ ਨੇ, ਕਾਬਿਲ ਹੈਗੇ ਨੇ?
ਦੇਖੋ ਜੀ, ਬਹੁਤ ਕੁਛ ਤੇ ਆਉਣ ਵਾਲੇ ਭਵਿੱਖ ਤੇ ਪਿਆ ਹੁੰਦਾ, ਪਰ ਜਿੱਥੋਂ ਤੱਕ ਸਾਨੂੰ ਲੱਗਦਾ ਜਾਂ ਜਿੰਨੀ ਕੁ ਸਾਨੂੰ ਸਮਝ ਆ, ਜਿਸ ਤਰੀਕੇ ਦੇ ਨਾਲ ਸਰਦਾਰ sukhbir singh badal Akal Takht Sahib ਦੇ ਸਾਹਮਣੇ ਨਤਮਸਤਕ ਆ, ਔਰ ਜਿੱਦਣ ਗੋਲੀ ਵੀ ਚੱਲੀ ਆ ਤੇ ਉਦਣ ਉਹ ਆਪ ਅਡੋਲ ਖੜੇ ਰਹੇ, ਹਿੱਲੇ ਨਹੀਂ ਬਿਲਕੁਲ ਵੀ, ਬਿਲਕੁਲ ਅਡੋਲ ਖੜੇ ਰਹੇ, ਡਰੇ ਨਹੀਂ ਆ, ਘਬਰਾਏ ਨਹੀਂ ਆ। ਇੱਥੋਂ ਤੇ ਉਹਨਾਂ ਦਾ ਜਿਹੜਾ ਨਿਸ਼ਚਾ ਉਹ ਸਾਡੇ ਸਾਹਮਣੇ ਦਿਸਦਾ ਹੀ ਆ ਵੀ ਉਹ ਆਪਣੇ ਨਿਸ਼ਚੇ ਦੇ ਵਿੱਚ ਪੱਕੇ ਆ ਤੇ ਦ੍ਰਿੜ ਆ। ਜਿੱਥੋਂ ਤੱਕ ਪਾਰਟੀ ਨੂੰ ਅੱਗੇ ਚਲਾਉਣ ਦੀ ਗੱਲ ਆ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਇਹ ਮੌਜੂਦਾ ਅਕਾਲੀ ਦਲ ਆ, ਇਹ ਤੇ ਬਹੁਤ ਬਹੁਤ ਮੈਂ ਮੰਨਦਾ ਵੀ ਸੀਨੀਅਰ ਲੀਡਰ ਹੈਗੇ ਆ, ਬੜੇ ਸਿਆਣੇ ਆ, ਸਾਰੇ ਬੜੇ ਸੁਲਝੇ ਆ, ਪਰ ਸਰਦਾਰ sukhbir singh badal ਦਾ ਆਪਣਾ ਇੱਕ ਕੱਦ ਆ, ਆਪਣੀ ਇੱਕ ਸੋਚ ਆ, ਔਰ ਜਿਸ ਤਰੀਕੇ ਦੇ ਨਾਲ ਉਹ ਗੁਰੂ ਘਰ ਨੂੰ ਮੰਨਦੇ ਆ, ਤੋ ਸਰਦਾਰ sukhbir singh badal ਤੇ ਜੇ ਗੁਰੂ ਪਾਤਸ਼ਾਹ ਦੀ ਰਹਿਮਤ ਹੋਵੇ, ਬਖਸ਼ਿਸ਼ ਹੋਵੇ, ਕਿਰਪਾ ਹੋਵੇ, ਤੇ ਕਿਉਂ ਨਹੀਂ ਸੰਭਾਲ ਸਕਦੇ, ਸੰਭਾਲ ਸਕਦੇ। ਬਾਕੀ ਦੇਖੋ, ਅੱਜ ਫੂਲਕਾ ਸਾਹਿਬ ਦਾ ਵੀ ਬਿਆਨ ਆ ਗਿਆ ਵੀ ਮੈਂ ਅਕਾਲੀ ਦਲ ਚ ਆਉਣਾ ਚਾਹੁੰਦਾ, ਔਰ ਜੇ ਇਸੇ ਤਰੀਕੇ ਦੇ ਨਾਲ ਚੱਲਦਾ ਰਿਹਾ ਤੇ ਅਕਾਲੀ ਦਲ ਜਿਹੜਾ ਪੰਜਾਬ ਦੇ ਵਿੱਚ ਵੱਡੀ ਧਿਰ ਫੇਰ ਅੱਗੇ ਵਾਂਗ ਬਣੂਗੀ ਹੈ, ਪਰ ਹੋਰ ਮਜ਼ਬੂਤੀ ਫੜੂਗੀ, ਔਰ ਸਰਦਾਰ sukhbir singh badal ਜਿਹੜੇ ਆ ਉਹ ਚੰਗੀ ਲੀਡ ਕਰ ਸਕਦੇ ਆ ਤੇ ਪਾਰਟੀ ਦੀ ਅਗਵਾਈ ਕਰ ਸਕਦੇ। ਇਹਦੇ 'ਚ ਕੀ ਦੋ ਰਾਵਾਂ? ਪਿਛਲੇ ਲੰਮੇ ਗੱਲ ਤੇ ਮੈਂ ਫੇਰ ਉਹ ਕਹਿਣਾ, ਗੱਲ ਮੁੱਦੇ ਦੀ ਆ, ਗੱਲ ਪੰਥਕ ਏਜੰਡੇ ਦੀ ਆ। ਏਜੰਡਾ ਜੇ ਅਸੀਂ ਫੜ ਲਿਆ, ਏਜੰਡੇ ਤੇ ਜੇ ਆ ਗਏ, ਤੇ ਸਾਨੂੰ ਕੌਣ ਇੱਥੋਂ ਟਾਲ ਸਕਦਾ? ਕੋਈ ਮਸਲਾ ਹੀ ਨਹੀਂ ਹੈਗਾ। ਤੁਸੀਂ ਇੱਕ ਗੱਲ ਦੇਖੋ ਵੀ ਜੰਮੂ ਕਸ਼ਮੀਰ ਦੇ ਵਿੱਚ ਉਮਰ ਅਬਦੁੱਲਾ ਸਾਹਿਬ ਸੀਐਮ ਬਣੇ ਆ, ਕਿਸੇ ਨੇ ਸੋਚਿਆ ਸੀ 15 ਸਾਲ ਤੋਂ ਬਾਅਦ ਵੀ ਉਹ ਬਣ ਸਕਦੇ ਆ? ਪਰ ਠੀਕ ਆ, ਉਹ ਆਪਣੇ ਲੋਕਾਂ ਦੇ ਨਾਲ ਖੜੇ ਰਹੇ ਤੇ ਅੱਜ ਉਹ ਬਣੇ ਵੀ ਆ। ਦੇਖੋ ਗੱਲ ਕੀ ਹੁੰਦੀ ਆ, ਗੱਲ ਹੁੰਦੀ ਆ ਤੁਹਾਡੇ ਲੋਕ, ਤੁਹਾਡੇ ਮੁੱਦੇ। ਜੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਆ ਜਾਈਏ, ਜੇ ਆਪਣੇ ਲੋਕਾਂ ਨਾਲ ਖੜੀਏ, ਸਾਡੇ ਲਈ ਪ੍ਰਥਮ ਪੰਥ ਆ। ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਹੁੰਦਾ, ਜੇ ਅਸੀਂ ਉੱਥੇ ਆ ਜਾਈਏ ਤੇ ਅਕਾਲੀ ਦਲ ਜਿਹੜਾ ਇਹਦੇ ਵਰਗੀ ਪਾਰਟੀ ਇੱਥੇ ਹੋਰ ਕੋਈ ਹੈ ਹੀ ਨਹੀਂ। ਅਕਾਲੀ ਦਲ ਇੱਕੋ ਇੱਕ ਸਿੱਖਾਂ ਦੀ ਨੁਮਾਇੰਦਾ ਜਮਾਤ ਹੈਗੀ ਆ ਤੇ ਰਹਿਣੀ ਆ, ਅਜੇ ਹੋਰ ਕਿਸੇ ਦੂਜੇ ਪਾਸੇ ਸਾਨੂੰ ਕੋਈ ਇੱਦਾਂ ਦੀ ਪਾਰਟੀ ਦਿਸਦੀ ਨਹੀਂ।
ਇੱਕ ਲਾਸਟ ਸਵਾਲ, sri akal takhat sahib ਦੇ ਫੈਸਲੇ ਤੋਂ ਬਾਅਦ ਕੀ ਲੱਗਦਾ ਹੈ ਅਕਾਲੀ ਦਲ ਨੂੰ ਫਾਇਦਾ ਹੋਇਆ ਜਾਂ ਇੱਕ ਓਵਰਆਲ ਅਕਾਲੀ ਦਲ ਦੀ ਸੂਰਤ ਬਦਲੀ, ਲੀਡਰਸ਼ਿਪ ਦੀ ਸੂਰਤ ਬਦਲੀ? ਸਿੱਧਾ ਸਿੱਧਾ ਕਹਾਂ ਕਿ sri akal takhat sahib ਦੇ ਇਸ ਫੈਸਲੇ ਨੇ ਕਿਆ ਹੈਲਪ ਕੀਤੀ ਹੈ?
ਦੇਖੋ, ਇਹ ਨਾ ਪਾਤਸ਼ਾਹ ਦਾ ਇੱਕ ਗੁਰਬਾਣੀ ਦਾ ਬਚਨ ਹੈਗਾ ਕਿ ਜਦੋਂ ਆਪਾਂ ਸੱਚੇ ਦਿਲੋਂ ਨਤਮਸਤਕ ਹੋ ਜਾਂਦੇ ਆ ਤੇ ਗੁਰੂ ਦੀ ਜਿਹੜੀ ਮਿਹਰ ਆ, ਗੁਰੂ ਦੀ ਜਿਹੜੀ ਬਖਸ਼ਿਸ਼ ਆ, ਉਹ ਵੀ ਹੋ ਜਾਂਦੀ ਆ। ਗੁਰੂ ਪਾਤਸ਼ਾਹ ਦਾ ਇੱਕ ਬਚਨ ਹੈਗਾ ਵਾ, ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜੈ ਖਿੰਚੈ ਤੈ ਜਾਏ, ਨਾਨਕ ਹਸਤੀ ਕੁੰਡੇ ਬਾਹਰ ਆ, ਫਿਰ ਫਿਰ ਉਜੜ ਪਾਏ। ਜੇ ਤੇ ਹਾਥੀ ਦੇ ਉੱਤੇ ਕੋਈ ਕੁੰਡਾ ਹੋਵੇ ਤੇ ਉਹ ਕਾਬੂ ਚ ਹੁੰਦਾ। ਸਾਡਾ ਮਨ ਜਾਂ ਸਾਰਿਆਂ ਦੇ ਮਨ ਹਾਥੀ ਵਰਗੇ ਹੀ ਆ। ਜੇ ਤੇ ਸਾਡੇ ਉੱਤੇ ਗੁਰੂ ਦਾ ਕੁੰਡਾ ਹੈਗਾ, ਗੁਰੂ ਗ੍ਰੰਥ ਦਾ ਤੇ ਗੁਰੂ ਪੰਥ ਦਾ, ਤਾਂ ਫੇਰ ਅਸੀਂ ਬਿਲਕੁਲ ਇੱਕ ਪਾਸੇ ਸਹੀ ਸੇਧ ਵਾਲੇ ਪਾਸੇ ਚੱਲਾਂਗੇ ਹੀ ਚੱਲਾਂਗੇ। ਔਰ ਮੈਂ ਫੇਰ ਇਹ ਕਹਿ ਦਵਾਂ ਕਿ ਜਿਹੜਾ ਗੁਰੂ ਪੰਥ ਦਾ ਕੁੰਡਾ, ਇਹ ਸਰਬੱਤ ਦੇ ਭਲੇ ਦਾ ਕੁੰਡਾ, ਇਹਨੂੰ ਫਿਰਕੂ ਨਜ਼ਰ ਨਾਲ ਕੋਈ ਵੇਖ ਹੀ ਨਹੀਂ ਸਕਦਾ। ਸਾਡਾ ਤੇ ਸਿਧਾਂਤ ਹੀ ਇਹ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ sri akal takhat sahib ਦੇ ਕੁੰਡੇ ਨੂੰ ਪ੍ਰਵਾਨ ਕੀਤਾ, ਜਿਵੇਂ ਨਤਮਸਤਕ ਹੋਏ ਆ, ਤੇ ਜੇ ਅਸੀਂ ਸੱਚੇ ਦਿਲੋਂ ਨਤਮਸਤਕ ਆਂ ਤੇ ਕੋਈ ਕਾਰਨ ਹੀ ਨਹੀਂ ਹੈਗਾ ਵੀ ਗੁਰੂ ਦੀ ਰਹਿਮਤ ਤੇ ਗੁਰੂ ਦੀ ਬਖਸ਼ਿਸ਼ ਸਾਡੇ ਤੇ ਨਹੀਂ ਹੋਊਗੀ। ਗੱਲ ਤੇ ਨਿਮਰਤਾ ਜਿਵੇਂ ਉਦਣ ਦਿਖਾਈ ਗਈ ਆ, ਅੱਗੇ ਵੀ ਜਿਹੜਾ ਸਾਡਾ ਲੋਕਾਂ ਦੇ ਨਾਲ ਟਾਕ ਆ, ਪਬਲਿਕ ਦੇ ਨਾਲ ਆ, ਪੰਥ ਦੇ ਨਾਲ ਆ, ਉਹਦੇ ਵਿੱਚ ਨਿਮਰਤਾ ਵਾ, ਉਹਦੇ ਵਿੱਚ ਇੱਕ ਸਾਦਗੀ ਆ, ਉਹਦੇ ਵਿੱਚ ਸਾਡੀ ਪੰਜਾਬ ਦੇ ਪ੍ਰਤੀ ਦ੍ਰਿੜਤਾ ਵਾ, ਤੇ ਫਿਰ ਅਕਾਲ ਪੁਰਖ ਦੀ ਬਖਸ਼ਿਸ਼, ਗੁਰੂ ਹਰਗੋਬਿੰਦ ਪਾਤਸ਼ਾਹ ਦੀ ਬਖਸ਼ਿਸ਼ ਤੇ ਰਹਿਮਤ ਹੋਣੀ ਹੋਣੀ ਆ, ਪਾਰਟੀ ਜ਼ਰੂਰ ਉੱਠੂਗੀ। ਹਾਲਾਤ ਚੰਗੇ ਮਾੜੇ ਆਉਂਦੇ ਰਹਿੰਦੇ ਹੁੰਦੇ ਆ, ਪਰ ਜਿਵੇਂ ਕੁਛ ਤਾਕਤਾਂ ਕੋਸ਼ਿਸ਼ ਕਰਦੀਆਂ ਵੀ ਅਕਾਲੀ ਦਲ ਨੂੰ ਖਤਮ ਹੀ ਕਰ ਦਿਓ ਜਾਂ ਅਕਾਲੀ ਦਲ ਨੂੰ ਖਿੰਡਾ ਹੀ ਦਿਓ, ਇਹ ਕੋਸ਼ਿਸ਼ਾਂ ਮੈਨੂੰ ਨਹੀਂ ਲੱਗਦਾ ਵੀ ਕਦੀ ਸਫਲ ਹੋਣਗੀਆਂ। ਜਿਹੜੀ ਪਾਰਟੀ ਦਾ ਗਠਨ ਹੀ ਹੁਣ ਦੇਖੋ ਅਕਾਲੀ ਉੱਥੇ ਪੇਸ਼ ਹੋਏ ਨਾ sri akal takhat sahib ਤੇ, ਆ ਜਿਹੜੇ ਕਈ ਲੋਕ ਆ, ਰਵਨੀਤ ਬਿੱਟੂ ਕਿੰਤੂ ਪਰੰਤੂ ਕਰ ਰਿਹਾ ਜਾਂ ਹੋਰ ਕਰ ਰਿਹਾ, ਇਹ ਵੀ ਜੰਮੇ ਤੇ ਸਿੱਖਾਂ ਦੇ ਘਰੇ ਹੀ ਆ, ਪਰ ਕੀ ਇਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਆਪਣੇ ਗੁਨਾਹਾਂ ਦੀ ਤੌਬਾ ਕਦੀ ਕਰਦੇ ਆ? ਕਦੀ ਇਹ ਰਵਨੀਤ ਬਿੱਟੂ ਤੌਬਾ ਕਰੂਗਾ ਕਿ ਮੇਰੇ ਦਾਦੇ ਦੇ ਸਮੇਂ ਜਿਹੜੇ 25,000 ਸਿੱਖ ਹੋਏ ਆ, ਜਾਂ ਉਹਦੇ ਤੋਂ ਪਹਿਲਾਂ ਜਾਂ ਕਾਂਗਰਸ ਦੇ ਵੇਲੇ, ਹੁਣ ਇਹ ਭਾਵੇਂ ਬੀਜੇਪੀ ਚਲ ਗਿਆ, ਖਾਸ ਕਰਕੇ ਬੇਅੰਤ ਸਿੰਘ ਦੇ ਸਮੇਂ ਜਿਹੜੀ ਸਿੱਖਾਂ ਦੀ ਕਤਲੋਗਾਰਤ ਹੋਈ ਆ, ਕਦੀ ਇਹ ਗਲ 'ਚ ਪੱਲਾ ਪਾ ਕੇ ਉੱਥੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੂਗਾ? ਕਿਉਂਕਿ ਇਹਨੂੰ ਤੇ ਸੱਦਿਆ ਨਹੀਂ ਜਾ ਸਕਦਾ, ਕਿਉਂਕਿ ਸੱਦਣ ਦਾ ਅਧਿਕਾਰੀ ਨਹੀਂ ਆ। ਉੱਥੇ ਅਧਿਕਾਰੀ ਹੁੰਦਾ ਜਿਹੜਾ ਸਿੱਖ ਜਿਹੜਾ ਉਹ ਪੂਰਾ ਹੋਵੇ, ਇਹ ਪੂਰਾ ਨਹੀਂ ਆ। ਜਿੱਦਾਂ ਉਹ ਸਿਰਸਾ ਉਦਣ ਬਾਹਰ ਕੱਢਤਾ ਮਨਜਿੰਦਰ ਸਿਰਸਾ, ਕਿਉਂਕਿ ਉਹ ਇਸ ਕਾਬਲ ਵੀ ਨਹੀਂ ਹੈਗਾ ਵੀ ਉਹ ਗੁਰੂ ਦੇ ਸਾਹਮਣੇ ਖਲੋ ਜੇ, ਕਿਉਂਕਿ ਉਹਨੇ ਦਾੜ੍ਹੀ ਰੰਗੀ ਆ। ਇੱਕ ਉਹ ਆਪਣੇ ਮਨਪ੍ਰੀਤ ਸਿੰਘ ਬਾਦਲ ਹੋਣਾਂ ਨੂੰ ਕੱਢਤਾ ਕਿਉਂਕਿ ਕੇਸਾਂ ਦੀ ਬੇਅਦਬੀ ਕਰਦੇ ਆ। ਤਾਂ ਕੀ ਰਵਨੀਤ ਬਿੱਟੂ ਗਲ 'ਚ ਪੱਲਾ ਪਾ ਕੇ ਮਾਫੀ ਮੰਗੂ? ਜਿਹੜੇ ਕੁਝ ਹੋਰ ਲੋਕ ਸਵਾਲ ਚੁੱਕ ਰਹੇ, ਕਾਂਗਰਸ ਦੇ ਵਿੱਚ ਵੀ ਬਹੁਤ ਸਾਰੇ ਲੀਡਰ ਆ, ਕੀ ਕਾਂਗਰਸ ਦੇ ਵਿੱਚ ਰਹਿਣ ਵਾਲੇ ਸਿੱਖ ਲੀਡਰਾਂ ਨੇ ਕਦੀ sri akal takhat sahib ਤੇ ਜਾ ਕੇ ਮਾਫੀ ਮੰਗੀ ਵੀ ਜਿਸ ਪਾਰਟੀ ਦੇ ਵਿੱਚ ਅਸੀਂ ਬੈਠੇ ਆ, ਇਸ ਪਾਰਟੀ ਦੇ ਸਮੇਂ sri akal takhat sahib ਤੇ ਹਮਲਾ ਆਇਆ, ਦਰਬਾਰ ਸਾਹਿਬ ਤੇ ਹਮਲਾ ਆਇਆ, ਈਵਨ ਕਿ ਦਰਬਾਰ ਸਾਹਿਬ ਦੇ ਅੰਦਰ ਕੀਰਤਨ ਕਰਦੇ ਭਾਈ ਅਵਤਾਰ ਸਿੰਘ ਪਾਰੋਵਾਲ ਵਰਗੇ ਸਿੱਖ ਸ਼ਹੀਦ ਹੋਏ ਕੀਰਤਨੀਏ, ਜਿਨ੍ਹਾਂ ਦਾ ਕਿਸੇ ਮਸਲੇ ਨਾਲ ਕੋਈ ਲੈਣਾ ਦੇਣਾ ਨਹੀਂ, ਨਿਹੱਥੇ ਲੋਕ ਮਰੇ। ਉਸ ਕਾਂਗਰਸ ਦੇ ਵਿੱਚ ਜਿਹੜੇ ਸਿੱਖ ਲੀਡਰ ਬੈਠੇ ਆ, ਉਹ ਕਦੀ ਹਿੰਮਤ ਜਟਾਉਣਗੇ ਵੀ ਗਲ 'ਚ ਪੱਲਾ ਪਾ ਕੇ sri akal takhat sahib ਤੇ ਮਾਫੀ ਮੰਗਣ, ਗੁਨਾਹਾਂ ਦੀ ਤੇ ਅੱਗੇ ਤੋਂ ਵਾਅਦਾ ਕਰਨ ਕਿ ਇਹੋ ਜਿਹਾ ਸਮਾਂ ਕਦੀ ਨਹੀਂ ਆਊਗਾ ਤੇ ਅਸੀਂ ਜਿਸ ਪਾਰਟੀ 'ਚ ਆਉਂਦੇ ਗੁਨਾਹ ਕੀਤੇ ਆ? ਇਹ ਫਿਰ ਅਕਾਲੀ ਦਲ ਹੀ ਕਰ ਰਿਹਾ ਨਾ। ਕਿਉਂ ਕਰ ਰਿਹਾ? ਕਿਉਂਕਿ ਅਕਾਲੀ ਦਲ ਸਿੱਖਾਂ ਦੀ ਪਾਰਟੀ ਆ। ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਬਹੁਤ ਸਾਰੇ ਸਿੱਖ ਮਿਨਿਸਟਰ ਹੈਗੇ ਆ ਤੇ ਆ ਸ਼ਤਾਬਦੀਆਂ ਲੰਘ ਕੇ ਗਈਆਂ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਲੰਘ ਕੇ ਗਿਆ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਲੰਘ ਕੇ ਗਿਆ ਜੋਤੀ ਜੋਤ। ਕੋਈ ਸਰਕਾਰੀ ਤੌਰ ਤੇ ਕੰਮ ਹੋਇਆ? ਨਹੀਂ ਹੋਇਆ। ਹੋਰ ਵੀ ਬਹੁਤ ਕੁਝ ਚੱਲ ਰਿਹਾ ਵਾ। ਤੋ ਇਹ ਕਦੀ ਉੱਥੇ ਜਾ ਕੇ ਗਲ 'ਚ ਪੱਲਾ ਪਾ ਕੇ ਆਪਣੀਆਂ ਗਲਤੀਆਂ ਦੀ ਮਾਫੀ ਮੰਗਣਗੇ? ਫਿਰ ਅਕਾਲੀ ਦਲ ਹੀ ਮੰਨ ਰਿਹਾ ਨਾ। ਇਸ ਕਰਕੇ ਮੈਂ ਕਹਿੰਦਾ ਵਾਂ ਕਿ ਵੇਖੋ, ਸਿੱਖਾਂ ਦੀ ਤੇ ਪੰਜਾਬ ਦੀ ਜਿਹੜੀ ਨੁਮਾਇੰਦਾ ਧਿਰ ਵਾ, ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈਗਾ। ਬਾਕੀ ਆ ਸਵਾਲ ਸਬੂਲ ਜ਼ਰੂਰ ਚੁੱਕਦੇ ਆ ਦੂਜੇ ਤੀਜੇ, ਪਰ ਜਦੋਂ ਪੰਥ ਦੇ ਅੱਗੇ ਝੁਕਣ ਦੀ ਗੱਲ ਆਊਗੀ ਤੇ ਇਹਨਾਂ ਨੇ ਕਿਸੇ ਨੇ ਵੀ ਨਹੀਂ ਝੁਕਣਾ। ਕਿਸੇ ਨੇ ਕੋਈ ਬਹਾਨਾ ਬਣਾਉਣਾ ਤੇ ਕਿਸੇ ਨੇ ਕੋਈ ਬਹਾਨਾ ਬਣਾਉਣਾ।